ਹਾਂ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ ਪੰਜਾਹ ਇਕਤਾਲੀ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਆਏ ਨੇ, ਤੇ ਨਾਲੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਪਹੁੰਚ ਕੇ ਸਵੇਰੇ ਸਵੇਰੇ ਗੋਲਡੀ ਉਹਨਾਂ ਦੀ ਮੋਟਰ ਦੇ ਟਰੈਕਟਰ ਲੈ ਕੇ ਟਰੈਕਟਰ ਲੈ ਕੇ ਉਧਰੋਂ ਗੋਲਡੀ ਵੀ ਲੱਗ ਗਿਆ ਟਰਾਲੀ ਪਾਉਣ। ਜਿਹੜੀ ਟਰਾਲੀ ਆਪਾਂ ਆਲੂਆਂ ਦੀ ਭਰੀ ਸੀ ਉਹ ਲਾ ਕੇ ਆਉਣੀ ਆ ਕੋਲਡ ਸਟੋਰ 'ਚ, ਤੇ ਦੂਜੀ ਟਰਾਲੀ ਉਹ ਭਰੀ ਨਹੀਂ ਸੀ ਉਦੋਂ ਗੋਲਡੀ ਵਾਲੀ, ਉਹ ਅੱਜ ਭਰਨੀ ਆ। ਆਲੂਆਂ ਦਾ ਕੰਮ ਚਗਾਈ ਦਾ ਮੁੱਕ ਗਿਆ। ਆ ਆ ਗਿਆ ਗੋਲਡੀ ਤੇ ਹੁਣ ਪਾਉਂਦਾ ਟਰਾਲੀ ਇਹ। ਤੇ ਤਕਰੀਬਨ ਓਏ ਉਹ 'ਚ ਕਿੰਨੀ ਬੋਰੀ ਆ ਗੋਲਡੀ? ਦੋ ਸੌ ਚਾਲੀ।
ਹੈ
ਕਿੰਨੀਆਂ ਬੋਰੀਆਂ ਨੇ ਉਹ 'ਚ?
ਹਾਂ, ਤਿੰਨ ਸੌ ਚਾਲੀ
ਦੋ ਸੌ ਚਾਲੀ ਸਾ ਤਿੰਨ ਸੌ ਚਾਲੀ ਦਾ।
ਕੇ ਟਰਾਲੀ ਦੇ
ਉਹ ਇੰਨੀ ਬੋਰੀ ਥੋੜੀ ਆ ਫਿਰ ਤਿੰਨ ਸੌ ਚਾਲੀ।
ਟਰਾਲੀ ਦੇਖ ਲਾ।
ਹਾਂ ਓਏ ਦਬ ਗਈ ਟਰਾਲੀ।
ਆਹ ਟਾਇਰ ਦੇਖ ਲੈ।
ਆਹ ਠੇਕੇਦਾਰ ਪਹੁੰਚ ਵੀ ਗਿਆ। ਤੱਕ ਟਾਈਮ ਤਕਰੀਬਨ ਸਵੇਰ ਦੇ ਸੱਤ ਵਜੇ ਨੇ। ਖੜੀ ਖੜੀ ਟਰਾਲੀ ਦੇ ਟਾਇਰ ਦੱਬ ਗਏ ਤੇਰਾ ਹੈਂ। ਟਰਾਲੀ ਭਰੀ ਆ, ਰੱਸੇ ਪਾਏ ਹੋਏ ਨੇ ਤੇ ਹੁਣ ਕੱਢਾਂਗੇ ਦੋ ਟਰੈਕਟਰਾਂ ਨਾਲ।
ਨੀਵੀਂ ਨੀਵੀਂ ਨੀਵੀਂ
ਓਏ ਹੌਲੀ ਚੱਕੀ ਤਾਂ ਹਾਂ, ਕਿਤੇ ਹੋਰ ਲਾਲ ਲਵੇਂ। ਪਰ ਉਹ ਟਰਾਲੀ ਬੱਤ ਆ, ਉਹ ਲੜਦੀ ਨਹੀਂ।
ਟਰਾਲੀ ਲਾਲ ਲੱਗਦੀ ਆ ਮੈਨੂੰ ਓਏ, ਲਾਲ ਆ।
ਨਹੀਂ ਲਾਲ ਕਿਹੜੇ ਹਿਸਾਬ ਨਾਲ ਟਰਾਲੀ
ਦੇਖ ਲਈ ਚਾਹੇ, ਤੈਨੂੰ ਦੱਸਤੀ ਮੈਂ। ਇਹ ਤਾਂ ਟਰੈਕਟਰ ਦੇ ਚੱਕ ਦਿੰਦੀ ਟਾਇਰ, ਟਾਇਰ ਤਾਂ ਘੁੰਮਦੇ ਵੀ ਨਹੀਂ ਮੂਹਰਲੇ, ਇੱਕ ਤੇ ਵਜਨ ਖੜਾ।
ਤੇ ਆ ਉਰੋਂ ਦੋ ਟਰਾਲੀਆਂ, ਸੌਰੀ ਉਰੋਂ ਟਰਾਲੀ ਕੱਢਾਂਗੇ ਆਪਾਂ ਟਰੈਕਟਰ ਦੋ ਪਾ ਕੇ। ਆਹ ਉਰੋਂ ਖਾਲ ਭਰਿਆ ਤੇ ਉਹ ਟਰੈਕਟਰ ਲਿਆਉਣਾ ਮੈਂ ਵੀ ਆਪਦੇ ਵਾਲਾ। ਤੇ ਇੱਧਰ ਆ ਮਾਲ ਰਹਿ ਗਿਆ ਦੋ ਟਰਾਲੀਆਂ ਦਾ, ਤਕਰੀਬਨ ਡੇਢ ਡੇਢ ਸੌ ਬੋਰੀ ਹੋਰ ਪਊ ਫਿਰ ਜਿਹੜਾ ਭੇਜਣਾ ਇਹਨਾਂ ਨੇ ਕੰਟਰੈਕਟ ਕਰਿਆ ਹੋਇਆ। ਤੇ ਬਾਕੀ ਬੀ ਰੱਖਣਾ, ਬਾਕੀ ਆਲੂ ਲਾ ਲਿਆ ਇੱਧਰ ਕਰਾ। ਇਹਦੇ ਵਿੱਚੋਂ ਰਾਸ਼ਨ ਕੱਢ ਕੇ ਬੀ ਰੱਖ ਲੈਣਗੇ। ਗੋਲੀ ਦਾ ਸਾਈਜ਼ ਤਾਂ ਘੱਟ ਆ। ਬਾਕੀ ਆ ਪਿਆ ਸਾਰਾ, ਮੈਂ ਪਰਲੇ ਪਾਸੇ ਦਿਖਾਉਣਾ ਉਹਨੂੰ। ਉਧਰ ਵੀ ਰਹਿੰਦਾ ਹਜੇ ਚੱਕਣ, ਚੁਗਿਆ ਤਾਂ ਗਿਆ ਸਾਰਾ, ਉਹ ਸਾਰਾ ਚੱਕਣੋਂ ਰਹਿੰਦਾ, ਚੱਕ ਕੇ ਲਿਆ ਕੇ ਉਰੇ ਗਰਾ ਲਾ ਲਿਆ। ਇਹ ਤੇ ਸੱਟ ਲੈਣਗੇ ਬਾਅਦ ਚ,
ਆ ਜਾ ਉਰੀ ਪਾ ਲਾ, ਤੂੰ ਹਿਲਦੀ ਨਹੀਂ।
ਆਉਣ ਦੇ। <laughs>
ਉਹ ਨਹੀਂ ਹਿੱਲਣੀ।
ਓਏ
ਟਾਇਰ ਇੱਧਰਲਾ ਬੈਠੀ ਦਾ ਟਰਾਲੀ ਪਈ ਆ।
ਓਏ ਓਏ
ਟਾਇਟ ਕਰ ਦੇ, ਟਾਇਟ ਜਿਹਾ ਕਰੀ ਦੇਖੀ।
ਫੜ ਕੇ ਮਾਰ।
ਗਹਿਰੇ ਮੁੱਦੇ ਤੇ ਸਲਾਹ ਚੱਲ ਰਹੀ ਹੈ।
ਅੱਛਾ, ਕੀ ਕਰਾਂ? ਆਹ ਰੇਤੇ
ਆ ਚੜਾਈ ਚਾੜ ਲਈ ਹੈਗੀ,
ਇੱਕੋ ਲੱਗਦਾ ਐ ਮੁੜ ਆਉਂਦੀਆਂ ਨੇ ਇਹ। ਜਿੰਨੀ ਵੀਰੇ, ਜਿੰਨੀ ਕੋਸ਼ਿਸ਼ ਹੋਈ ਤੇਰਾ ਟਰੈਕਟਰ ਗਾਹਾਂ ਲਿਆ ਕੇ ਮੋੜੀ।
ਟੋਚਨ ਪੈ ਗਿਆ।
ਇਹ ਨਹੀਂ ਲਿਆ।
ਚਲੋ ਜੀ, ਦੇਖਦੇ ਆਂ ਕੀ ਬਣਦਾ। ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ। ਲਓ ਜੀ, ਦੋ ਟਰੈਕਟਰਾਂ ਨੇ ਚਾੜਤੀ।
ਥੋੜਾ ਹੀ ਫਰਕ ਰਹਿ ਗਿਆ, ਨਹੀਂ ਇੰਨਾ ਕੇ ਫਰਕ ਓਏ
ਮੈਂ ਕਿਹਾ ਨਹੀਂ ਸੀ ਵੀ ਉਹ ਖੂਟਾ ਬੰਨ ਲਾ।
ਦੀਆਂ ਲੱਤਾਂ ਕੰਬਣ ਲੱਗ ਗਈਆਂ। ਮੈਨੂੰ ਐ ਹੋ ਗਿਆ, ਮੈਂ ਕਿਹਾ ਲੈ ਗਈ ਟਰਾਲੀ ਦਾ ਥੱਲੇ। ਮੈਂ ਤਾਂ ਬ੍ਰੇਕ ਫੁੱਲ ਦੱਬ ਕੇ ਰੱਖਿਆ ਇੱਧਰ ਲਾ ਤਾਂ ਆਹ ਪੰਜ ਨਾ ਇਹ ਆਪਣਾ ਗੰਨੇ ਦਾ, ਮੈਂ ਤਾਂ ਬ੍ਰੇਕ ਫੁੱਲ ਦੱਬ ਕੇ ਰੱਖਿਆ ਇੱਧਰ। ਟਰਾਲੀ ਤਾਂ ਆ ਗਈ ਸੀ ਯਾਰ ਖੜ ਕੇ ਤੈਨੂੰ ਵੇਖੀ ਦੇਖ ਤਾਂ ਨਹੀਂ ਲੈ ਉਰੇ ਆ ਦੇਖ।
ਢਾਈ ਸੌ ਬੋਰੀ ਦੋ ਸੌ ਚਾਲੀ ਚਾੜਤੀ। ਉੱਥੇ ਦਬ ਗਈ ਸੀਗੀ ਟਰਾਲੀ।
ਲਓ ਜੀ, ਟਰਾਲੀ ਬਾਈ ਕੱਢ ਲਈ ਆਪਾਂ ਨੇ।
ਉਹ ਜਦੋਂ ਉਰੇ ਜਿਹਨੂੰ ਆਹ ਦੇਖ, ਉਰੇ ਆ ਤੂੰ, ਟਰੈਕਟਰ ਨੇ ਮੇ- ਮੇਰੇ ਵਾਲੇ ਨੂੰ ਖਿੱਚਣ ਲੱਗ ਗਿਆ, ਦੇਖ ਗੁੱਡੀਆਂ ਉਹਦੀਆਂ। ਫੇਰ ਮੈਂ ਬ੍ਰੇਕ ਦੱਬ ਲਿਆ ਜਦੋਂ ਫੇਰ ਟਰੈਕਟਰ ਨੇ ਆਹੋ, ਫਿਰ ਤਾਂ ਵੀ ਵੇਖੀ ਉਹਨੇ ਤਾਂ ਝੂਟਾ ਮਾਰਨਾ ਹੀ ਤੀ ਟੋਚਨ ਨੇ ਤਾਂ ਯਾਰ।
ਮੈਂ ਤਾਂ ਬਹੁਤ ਦੂਰ ਦੀ ਟਰੈਕਟਰ ਲੈ ਗਿਆ ਸੀ। ਇੱਧਰ ਜਾਂਦਾ ਨਹੀਂ। ਹਾਂ, ਉਹਨੇ ਤਾਂ ਜਾਣਾ ਹੈ, ਟੋਚਨ ਨੇ ਤਾਂ ਮਾਰਨਾ ਟਰਾ।
ਉਰੇ ਜੇ ਤਾਂ ਮੈਨੂੰ ਐ ਹੋ ਗਿਆ, ਮੈਂ ਕਿਹਾ ਖੜ ਕੇ ਸਾਲੇ।
ਆ ਪਿੰਡ ਕੀ
ਨਹੀਂ, ਮੈਨੂੰ ਟਰਾਲੀ ਦਿਖ ਰਹੀ ਸੀ, ਮੈਂ ਪਿੱਛੋਂ ਦੇਖ ਲਈ ਮੈਂ ਟਰਾਲੀ। ਉਹ ਦੰਦਾ ਜਾਣੇ ਮੈਂ ਪਹਿਲਾਂ ਵੀ ਕਹਿਣ ਲੱਗਾ ਸੀ ਵੀ ਮਾੜਾ ਜਿਹਾ ਮਾਰ ਦੋ ਕਹੀਂ।
ਮੈਂ ਕਿਹਾ ਇਹਨਾਂ ਨੂੰ ਆਉਣ ਸਾਰੀ, ਇਹ ਕਹਿੰਦੇ ਨਹੀਂ ਜੀ, ਟਰਾਲੀ ਦੋਨੋਂ ਦੀ
ਹਾਂ
ਪਰ ਇੱਕ ਗੱਲ ਦੀ, ਜੇ ਕੇਰਾਂ ਖੜ ਜਾਂਦੀ
ਚੜੂਗੀ।
ਹਾਂ, ਉਹ ਇਹ ਤਾਂ ਫਿਰ ਫਿਰ ਪ- ਬਚਨ ਨੂੰ ਨਹੀਂ ਹੈਗੇ ਤੇ ਕਿਉਂ ਬਚਨ?
ਫੇਰ ਨਹੀਂ ਤੀ ਚੜਦੀ, ਇਹ ਤੂੰ ਦੇਖ ਲੈ ਗੱਲ।
ਦੂਈ ਚ ਮਾਰ ਦੇਗਾ।
ਇਹ ਉਹ ਦੂਜੀ ਕਰਦਾ ਤੇ ਪਲਟੀ ਹੋ ਗਈ
ਉਹ ਥਾਲੀ ਘੇਰ ਜਿਹੜਾ ਤੈਨੂੰ ਉੱਥੇ ਬੈਠੇ ਨੂੰ ਅੱਡ ਦੀਂਦਾ ਤੀ, ਮੈਨੂੰ ਇੱਥੇ ਬੈਠੇ ਨੂੰ ਤਾਂ ਐ ਲੱਗਦੀ ਤੀ ਵੀ ਟਰਾਲੀ ਥੱਲੇ ਗਈ ਜਮਈ।
ਹਾਂ, ਤੈਨੂੰ ਟਾਇਰ ਨਹੀਂ ਥੱਲੇ ਨੂੰ ਗਈ। ਹਾਂ,
ਹਾਂ,
ਓਏ ਇਹਨੂੰ ਕਿੱਥਾ ਕਰ
ਨਹੀਂ ਜਗ੍ਹਾ ਬਹੁਤ ਸੀ। ਮੈਂ ਹੁਣ ਸਰ ਤੈਨੂੰ ਤਾਂ ਹੀ ਤਾਂ ਕਿਹਾ, ਮੈਂ ਕਿਹਾ ਬਹੁਤ ਆ ਜਗ੍ਹਾ। ਆਹ ਲੀਹ ਵੀ ਅੱਜੇ ਬਣਾਈ ਆ ਹੋਣੀ ਅਸੀਂ ਆ ਖੇਤ ਚੋਂ ਮਿੱਟੀ ਜਗਾਈ, ਇੱਥੋਂ ਦੀ ਲਿਆਂਦੀ ਆ ਟਰਾਲੀ।
ਖੜਦਾ ਖੜਦੀ ਲੈ।
ਚੱਲ ਹੁਣ ਲੀਹ ਬਣ ਗਈ, ਹੁਣ ਤਾਂ ਟਰੈਕਟਰ ਕੱਲਾ ਵੀ ਕੱਲਾ ਤਾਂ ਨਹੀਂ ਖੈਰ ਚਾੜਦਾ ਉਹਨੂੰ, ਕੱਲਾ ਤਾਂ ਨਹੀਂ, ਕੱਲਾ ਤਾਂ ਨਹੀਂ ਚਾੜਦਾ।
ਕੱਲਾ ਕਿੱਥੇ ਚਾੜ ਦਿੰਦਾ ਯਾਰ, ਚਾੜੀ ਤਾਂ ਦੋ ਨੇ ਮਸਾਂ।
ਆ ਲੈ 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 ਪੱਲੜ।
ਟਰੈਕਟਰ ਤਾਂ ਆਪਣੇ ਦੋਏ ਉਰੇ ਖੜ ਗਏ ਤੀ ਯਾਰ ਪਹਿਲਾਂ ਹੀ।
ਉਹ ਉੱਥੇ ਥੋੜੇ ਉਹਦੇ ਕੇਰਾਂ ਕੇਰਾਂ ਦਾ ਰੁਕ ਗਿਆ, ਕੇਰਾਂ ਦਾ ਰੁਕ ਗਿਆ ਸੀ।
ਹਾਂ,
ਤੇ ਚਲੋ ਪਾ ਲਓ ਪੱਲੜ ਭਾਈ ਹੁਣ।
ਆ ਕੀ ਆ? ਇਹ ਕੀ ਆ? ਪਾਟੇ ਦਾ ਪਿਆ ਬੱਲੜ ਜਿਹਾ।
ਉਹ ਤੂੰ ਪਾ ਦੇ ਜਿਹੋ ਜਿਹਾ ਹੈਗਾ ਸਿੱਟ ਦੇ ਉੱਪਰ ਬਾਚਨ ਰੱਸੇ ਤਾਂ ਨਹੀਂ ਕਸਣ ਦੀ ਲੋੜ।
ਚਲੋ ਕੱਢ ਲਈ ਟਰਾਲੀ, ਹੁਣ ਦੂਜੀ ਟਰਾਲੀ ਭਰ ਲਿਓ।
ਵਿਚਾਲੇ
ਰੱਸੇ ਮੂਹਰਲੇ ਦੇਖ ਲਾ ਬਸ।
ਜੇ ਉਹ ਸੀਨ ਦਾ ਪਤਾ ਹੁੰਦਾ ਵੀਡੀਓ
ਕੋਈ ਨਹੀਂ ਕੋਈ ਨਹੀਂ, ਉਹ ਟਰੈਕਟਰ ਛੱਡ ਕੇ ਉਤਰਿਆ ਦੀ ਗੱਗੇ, ਕਹਿੰਦਾ ਸੀਨ ਦੀ ਵੀਡੀਓ ਬਣਾਉਣੀ ਸੀ, ਟਰਾਲੀ ਮਗਰ ਨੂੰ ਰੁੜ ਗਈ ਸੀ ਆ ਭਰੀ ਹੋਈ।
ਕਹਿ ਤਾਂ ਹੈਗਾ ਤੇ ਵੀ ਦੁਬਾਰੇ ਛੱਡ ਵੀਡੀਓ ਬਣਾਈਏ।
ਓਏ ਨਹੀਂ ਹੁੰਦੇ, ਤੂੰ ਤੇਰਾ ਉਰੇ ਜ਼ੋਰ ਮਾਰ ਕਹਦੀ ਏ ਮਾੜੇ ਜੇ ਬਾਹਰ ਰਹਿਣ ਦੇ।
ਉਹ ਕੀ ਕਰਨਾ ਹੈ, ਲੋੜ ਹੀ ਨਹੀਂ। ਤੂੰ ਆ ਮਗਰਲੇ ਮਾ ਗੋਲਡੀ ਆ ਮਗਰਲੀ ਢਾਂਗ ਦੇਖ ਲੈ ਬਾ, ਮਗਰਲੀ ਠੀਕ ਆ, ਉੱਪਰੋਂ ਦਾ ਬਿਨਾਂ ਰੱਸੇ ਤੋਂ ਵੀ ਨਹੀਂ ਹਿਲਦੀਆਂ ਟਰਾਲੀਆਂ ਦਾ।
ਇਹਦਾ ਠੀਕ ਆ ਵੀਰੇ। ਬਸ ਫੇਰ ਪਾ ਦੋ ਪੱਲੜ ਸਿੱਟ ਦੇ ਉੱਪਰ ਯਾਰ।
ਹੁਣ ਉਹ ਜੋ
ਪਾ ਦੇ, ਐਂ ਪਾ ਦੇ।
ਉਹ ਚੜਦਾ
ਰੱਸਾ ਦੇਖ ਤੂੰ ਯਾਰ, ਉਹਦੇ ਵਿੱਚ ਵੜਿਆ ਪਿਆ ਥੈਲਿਆਂ ਦੇ ਗੋਲਡੀ।
ਚਾੜ ਦੇ। ਹਾਂ,
ਆਏ ਤਾਂ ਪੂਰੀ ਨਹੀਂ, ਇਹਦਾ ਢਾ ਐ ਢਾਂਗ ਸਾਰੀ ਹਿਲਦੀ ਹੁੰਦੀ ਆ,
ਹਾਂ, ਇਹ ਤਾਂ ਢਾਂਗ ਤਾਂ ਹਿਲਦੀ ਹੁੰਦੇ ਨੇ, ਐਂ ਕੀ ਹੁੰਦਾ ਹੈਂ?
ਅਗਲੀ ਜਮੀ ਨਹੀਂ ਹਿਲਦੀ।
ਉਹ ਨਹੀਂ। ਹਾਂ,
ਉਹ ਚ ਬੇਲ ਆ, ਮਾੜਾ ਮੋਟਾ ਜਿਹਾ ਬੇਲ ਆ, ਉਹਨੂੰ ਕੁਛ ਨਹੀਂ ਹੁੰਦਾ, ਪਾ ਦੇ ਪੱਲੜ। ਚਲੋ ਜੀ,
ਚੱਲ ਆਹ ਚੀਜ਼ ਤੇ ਮਿੱਟੀ ਸਿੱਟੀ।
ਚਲੋ ਇਹ ਤਾਂ ਹੁਣ ਲੱਗ ਗਏ ਪੱਲੜ ਪਾਉਣ। ਆਪਾਂ ਚਲਾਉਣੀ ਆ ਜੀ ਮੋਟਰ ਕਣਕ ਨੂੰ ਗੁਰਦੁਆਰਾ ਸਾਹਿਬ ਵਾਲੀ।
ਰੋੜੀ ਪਾਲੇ ਚ ਰੋੜੀ
ਚੱਲਦੇ ਆ ਮੋਟਰਸਾਈਕਲ ਲੈ ਕੇ ਗੋਲਡੀ ਵਾਲਾ, ਮੋਟਰ ਚਲਾਉਣੀ ਆ ਮੈਂ ਉਹ ਗੁਰਦੁਆਰਾ ਸਾਹਿਬ ਵਾਲੀ ਕਣਕ ਨੂੰ।
ਕਿੱਥੇ ਜਾਣਾ?
ਇੱਕ ਕਿਆਰਾ ਜਿਹਾ ਰਹਿ ਗਿਆ ਤੇ ਇੱਕ ਭਰਿਆ ਹੋਇਆ ਕੀ ਕਿੱਲਾ ਦਾ, ਇੱਕ ਕਿੱਲਾ ਭਰ ਦੇਣਾ ਮੈਂ ਅੱਜ। ਉਹਦਾ ਮੌਸਮ ਬੱਦਲਬਾਈ ਵਾਲਾ, ਪਰ ਜ਼ਮੀਨ ਰਵੇਸ ਵਾਲਾ, ਉਹਨੂੰ ਕੁਛ ਨਹੀਂ ਹੁੰਦਾ
ਐ ਵੀ।
ਹੈਂ। ਉਹ ਰਵੇਸਲ ਜੀ ਉਹ ਆ, ਕੋਈ ਇੰਨੀ ਉਹ ਨਹੀਂ ਹੈ, ਪਾਣੀ ਖੜਦਾ ਨਹੀਂ ਹੈਗਾ, ਪਲਾਓ ਫੇਰਿਆ ਹੋਇਆ ਆਪਣਾ। ਚਲੋ ਚਲਾਈਏ ਮੋਟਰ। ਚੱਲ ਠੀਕ ਆ ਗੋਲਡੀ ਓਏ, ਓਕੇ ਹਨੀ ਬਾਏ। ਹਾਂਜੀ ਬਾਈ, ਚਲਾਤੀ ਜੀ ਮੋਟਰ ਕਣਕ ਨੂੰ। ਬੱਦਲਬਾਈ ਤਾਂ ਹੈਗੀ ਜਿਵੇਂ ਮੈਂ ਪਹਿਲਾਂ ਦੱਸਿਆ ਉੱਪਰ, ਤੇ ਆਪਾਂ ਛੱਡਤੀ ਗੁਰਦੁਆਰਾ ਸਾਹਿਬ ਵਾਲੀ ਮੋਟਰ ਕਣਕ ਨੂੰ। ਇੱਧਰ ਆਹੀ ਕਿਆਰਾ ਰਹਿੰਦਾ ਸੀ ਇੱਕ ਕਿੱਲਾ, ਉਹ ਪਰਲੇ ਦਾ ਭਰਤੀ ਸੀ, ਕਈ ਦਿਨ ਹੋ ਗਏ ਉਹਦੇ, ਉਹਨੂੰ ਪਾਣੀ ਲੱਗਣ ਵਾਲਾ ਸੀ। ਉਹ ਜਿਹੜੀ ਪੰਜ ਸੌ ਪੰਜਾਹ ਮਗਰੋਂ ਬੀਜਿਆ ਸੀ ਵਿੱਘਾ ਡੇਢ ਵਿੱਘਾ, ਉਹਨੂੰ ਤਾਂ ਪਹਿਲਾਂ ਹੀ ਪਾਣੀ ਲੱਗਿਆ ਹਜੇ। ਪਹਿਲਾਂ ਮੀਂਹ ਪੈ ਗਿਆ ਸੀ ਉਹਦੇ ਬੀਜ ਹਰੀ ਹੋਣ ਤੋਂ ਬਾਅਦ, ਮਤਲਬ ਕਿ ਪਾਣੀ ਲਾਉਣ ਤੋਂ ਹਫ਼ਤਾ ਕੁ ਪਹਿਲਾਂ ਮੀਂਹ ਪੈ ਗਿਆ ਸੀ। ਉਧਰ ਦੂਜਾ ਪਾਣੀ ਉਹ ਕਿਆਰੇ ਨੂੰ ਲਾਤਾ, ਸਰੋਂ ਸਰੋਂ ਭਰ ਗਈ ਸੀ ਆਹ ਕਿਆਰਾ। ਇਹ ਕਣਕ ਆਪਣੀ ਉਨੱਤੀ ਸਤਾਹਠ, ਕਣਕ ਦੀ ਡੌਲ ਦੇਖ ਲੈ ਕਿੱਡੀ ਕਿੱਡੀ ਹੈ ਮੋਟੀ, ਕਿਆ ਬਾਤ ਹੈ। ਪੂਰੀ ਗੋਡੇ ਗੋਡੇ ਤੋਂ ਤਾਹਾਂ ਲੱਕ ਲੱਕ ਦੇ ਨੇੜੇ ਲੱਗਣ ਵਾਲੀ ਆ ਕਣਕ। ਇਹਦੇ ਵਿੱਚ ਵੀ ਪਲਾਓ ਫੇਰਿਆ ਹੋਇਆ ਆਪਣਾ, ਆਲੂਆਂ ਵਾਸਤੇ ਤਿਆਰ ਕੀਤੀ ਤੀ, ਫਿਰ ਕਣਕ ਬੀਜੀ ਗਈ, ਆਲੂਆਂ ਦਾ ਬੀਜ ਇੱਧਰੇ ਪੂਰਾ ਹੋ ਗਿਆ। ਆਹ ਖੇਤ ਆਪਣਾ ਆਲੂਆਂ ਵਾਲਾ, ਆਲੂ ਆਪਾਂ ਨੇ ਪੱਟ ਕੇ ਟਰਾਲੀਆਂ 'ਚ ਪਾ ਲਏ, ਸਟੋਰ 'ਚ ਰੱਖ ਕੇ ਆਉਣੇ ਆ। ਤੇ ਇਹਦੇ ਵਿੱਚ ਅੱਜ ਲੇਜ਼ਰ ਲਵਾਉਣਾ, ਛਿੰਦਾ ਆਊਗਾ ਲੇਜ਼ਰ ਲਾਉਣ, ਕਿਹਾ ਹੋਇਆ ਉਹਨੂੰ, ਬਾਕੀ ਦੇਖਦੇ ਹਾਂ।
ਕਦੋਂ ਕੁ ਆਉਂਦਾ। ਤੇ ਹੁਣ ਚੱਲਦੇ ਆ ਜੀ ਘਰ ਨੂੰ, ਤੇ ਮੋਟਰ ਚਲਾਤੀ ਹੁਣ ਆਪਾਂ ਨੇ, ਘਰ ਨੂੰ ਚੱਲਦੇ ਆ ਹੁਣ। ਲਓ ਜੀ ਬਾਈ, ਰੋਟੀ ਖਾ ਕੇ ਆ ਗਏ ਫੇਰ ਖੇਤ ਤੇ ਲੱਗ ਗਏ ਲੇਜ਼ਰ ਲਾਉਣ। ਰਾਜੀ ਆ ਗਿਆ ਲੈ ਕੇ ਲੇਜ਼ਰ। ਲੇਜ਼ਰ ਦਾ ਕਰਤਾ ਸ਼ੁਰੂ, ਤਕਰੀਬਨ ਲੱਗੇ ਹੀ ਹੋਇਆ ਲੇਜ਼ਰ ਦਾ ਖੇਤ 'ਚ ਤਿੰਨ ਵਾਰੀ, ਤੀਜੀ ਵਾਰੀ ਫਿਰ ਰਿਹਾ। ਪਰ ਪਲਾਓ ਫੇਰਨ ਕਰਕੇ ਸਾਨੂੰ ਥੋੜ੍ਹਾ ਜਿਹਾ ਲੱਗਦਾ ਵੀ ਅਧਰੇੜਾ ਹੋ ਜਾਂਦਾ ਖੇਤ। ਤੇ ਦੂਜੀ ਗੱਲ ਇਹ ਆ ਵੀ ਮੱਕੀ ਦਾ ਬੀਜ ਜਿਹੜਾ ਮਹਿੰਗਾ, ਤਾਂ ਕਰਕੇ ਆਪਾਂ ਫਿਰ ਪਲਾਓ ਲੇਜ਼ਰ ਫੇਰ ਕੇ ਮੱਕੀ ਬੀਜਾਂਗੇ, ਬਸ ਤਿਆਰੀ ਹੈ ਮੱਕੀ ਦੀ ਵੀ। ਤੇ ਕੁਛ ਜਿਹੜੀਆਂ ਆਲੂ ਬੀਜਣ ਵਾਲੀ ਮਸ਼ੀਨ ਜਾਂ ਪੱਟਣ ਵਾਲੀ ਮਸ਼ੀਨ ਆ, ਉਹ ਵੀ ਆਲੇ ਦੁਆਲੇ ਉੱਚਾ ਕਰ ਦਿੰਦੀ ਆ ਸਾਈਡਾਂ ਤੋਂ, ਜਿਵੇਂ ਆਹ ਪਾਸਾ ਥੋੜ੍ਹਾ ਜਿਹਾ ਉੱਚਾ ਹੋ ਜਾਂਦਾ, ਉਹ ਪਾਸਾ ਲਵੇ ਲਵੇ, ਕਿਉਂਕਿ ਇਸ ਲੋਟ ਆਲੂ ਬੀਜੇ ਸੀਗੇ, ਉਸ ਕਰਕੇ ਦੋਨੇ ਪਾਸਿਆਂ ਨੂੰ ਖਿੱਚ ਕੇ ਮਿੱਟੀ ਲੈ ਜਾਂਦੀ ਹੈ, ਪੱਟਣ ਵਾਲੀ ਵੀ ਬੀਜਣ ਵਾਲੀ ਵੀ। ਚਲੋ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਇੱਧਰ ਹਰਮਨ ਬੈਠਾ ਆ, ਨਾਲ ਆਇਆ। ਅੱਜ ਹੋਰ ਵੀ ਲਾਉਣਾ ਕਿਸੇ ਦੇ? ਬੰਟੀ ਦੇ? ਹੋਰ ਕਿਹਦੇ? ਅੱਛਾ ਅੱਛਾ ਠੀਕ ਹੈ, ਦੋ ਤਿੰਨ ਘਰਾਂ ਦੇ ਲਾਉਣਾ ਲੇਜ਼ਰ ਅੱਜ। ਮੇਰਾ ਖਿਆਲ ਹੈ ਅੱਜ ਹੀ ਕੱਢਿਆ ਇਹਨਾਂ ਨੇ, ਦੋ ਤਿੰਨ ਦਿਨ ਆ, ਦੋ ਤਿੰਨ ਬੰਦਿਆਂ ਦੇ ਲਾਉਣਾ ਲੇਜ਼ਰ ਅੱਜ। ਲੇਜ਼ਰ ਕੋਈ ਬਾਹਲਾ ਜ਼ਿਆਦਾ ਨਹੀਂ ਫਿਰਨਾ, ਜਿਵੇਂ ਮੈਂ ਦੱਸਿਆ ਬਈ ਮੇਰਾ ਖਿਆਲ ਹੈ ਵੀ ਥੋੜ੍ਹਾ ਹੀ ਟਾਈਮ ਲੱਗਣਾ, ਪਰ ਐਂ ਵੀ ਫਿਰ ਮੱਕੀ ਦੀ ਫਸਲ ਵਧੀਆ ਹੋ ਜੂ, ਤਾਂ ਕਰਕੇ ਆਪਾਂ ਲੇਜ਼ਰ ਲਵਾਉਂਦੇ ਹਾਂ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇਹ 'ਚ ਦੋ ਤਿੰਨ ਵਾਰੀ ਪਹਿਲਾਂ ਵੀ ਲੇਜ਼ਰ ਲੱਗ ਗਿਆ। ਉਹ ਪਰਲਾ ਪਾਸਾ ਥੋੜ੍ਹਾ ਜਿਹਾ ਉੱਚਾ ਤੇ ਆਹ ਲਵੇ ਲਵੇ ਸੂਏ ਵਾਲਿਆਂ ਨੇ ਕੱਢ ਕੇ ਇੱਟਾਂ ਸਿੱਟਤੀਆਂ ਖੇਤ 'ਚ ਤੇ ਚੱਕਤੀਆਂ ਹੁਣ ਆਪਾਂ ਨੇ। ਹੁਣ ਲੱਗ ਜੂ ਲੇਜ਼ਰ ਲਵੇ ਲਵੇ ਸਾਰੇ ਕਿਤੇ। ਆਹ ਪੰਗਾ ਬੇਲ ਦਾ, ਬੇਲ ਫਸ ਗਈ ਯਾਰ, ਬੁੱਜਾ ਲੱਗਿਆ ਪਿਆ ਮੂਹਰੇ, ਸਾਰਾ ਬਾਹਰ ਕੱਢਦਾ। ਇੱਥੇ ਛੱਡਦਾ ਫਿਰ ਬਾਹਰ ਕੱਢਦਾ, ਦੋ ਕਰਾਹ ਬਾਹਰ ਕੱਢ ਕੇ ਭਰ ਕੇ ਫਿਰ ਚੜ ਜਾਂਦੀ ਆ ਚਲਾਉਣ ਵਾਲੇ ਨੂੰ ਵਿਚਾਰੇ ਨੂੰ। ਇੱਕ ਮਹੀਨਾ ਹੋ ਗਿਆ ਬੇਲ ਵੱਢੀ ਨੂੰ, ਫਿਰ ਵੀ ਪੂਰੀ ਵਿੱਚ ਫਸਦੀ ਆ, ਬੁੱਜਾ ਲੱਗ ਜਾਂਦਾ, ਮਿੱਟੀ ਦਾ ਪੱਧਰ ਹੋਈ ਜਾਂਦੀ ਆ, ਮਿੱਟੀ ਛੱਡਦਾ ਨਹੀਂ ਹੈਗਾ ਕਰਾਹ, ਬੇਲ ਕਰਕੇ ਨਿਕਲਦੀ ਨਹੀਂ ਵਿੱਚੋਂ, ਪੰਗਾ ਪੈਂਦਾ ਉਹਦੇ ਕਰਕੇ, ਬੁੱਜੇ ਲੱਗ ਜਾਂਦੇ ਨੇ। ਲਓ ਜੀ ਵੀਰੇ, ਪੌਣੇ ਕੁ ਦੋ ਘੰਟੇ ਲਾ ਦੇ ਵੀਰੇ, ਕਰਾਹ ਲੱਗ ਗਿਆ, ਰਾਜੀ ਨਹੀਂ ਚੱਲੇ ਘਰ ਨੂੰ ਤੇ ਖੇਤ ਬਣਾਦਾ ਚਾਂਦੀ ਵਰਗਾ। ਥੋੜ੍ਹਾ ਜਿਹਾ ਡਿੱਕਾ ਲੱਗ ਗਿਆ, ਕਹਿ ਲਓ ਵੀ ਬੇਲ ਦਾ, ਬੇਲ ਦਾ ਬੁੱਜਾ ਬਾਹਲਾ ਲੱਗਦਾ ਰਿਹਾ ਯਾਰ। ਦੋ ਵਾਰੀ ਫੇਰਤਾ ਤੇ ਖੇਤ ਪੱਧਰ ਹੈ, ਬੇਲ ਜੀ ਕਰਕੇ ਥੋੜ੍ਹਾ ਜਿਹਾ ਪੰਗਾ ਪੈ ਗਿਆ, ਬੁੱਜਾ ਲੱਗਣ ਕਰਕੇ ਨਾ ਮਿੱਟੀ ਨਿਕਲਦੀ ਨਹੀਂ ਸੀ ਕਰਾਹ ਤੋਂ। ਤਿੰਨ ਚਾਰ ਕਰਾਹ ਤਾਂ ਉਹ ਸਾਹਮਣੇ ਉਹਨੇ ਉਹ ਉੱਥੇ ਮਾਰੇ ਬਾਹਰ ਕੱਢ ਕੇ, ਉਹ ਜਿੱਥੋਂ ਟਰੈਕਟਰ ਚਾੜੂਗਾ।
ਤੇ ਬਾਕੀ ਬਾਬਾ ਸੁੱਖ ਰੱਖੇ, ਬਹੁਤ ਵਧੀਆ ਖੇਤ ਬਣਾ ਗਿਆ, ਰੂਹ ਲਾ ਕੇ ਐਨ ਰੀਝ ਨਾਲ ਫੇਰਦਾ ਲੇਜ਼ਰ ਤਾਂ ਰਾਜੀ। ਪਤਾ ਹੀ ਹੈ ਸਾਡੇ ਪਿੰਡ ਦਿਆਂ ਨੂੰ ਜਿਹੜੇ ਕਰਾਉਂਦੇ ਨੇ ਵੀ ਲੇ- ਕੰਮ ਇਹ ਕਿੰਨਾ ਕੁ ਵਧੀਆ ਕਰਦਾ ਟਰੈਕਟਰ ਦਾ। ਤੇ ਚਲੋ ਲੇਜ਼ਰ ਲੱਗ ਗਿਆ। ਤੇ ਇੱਧਰ ਕਣਕ ਵੀ ਭਰਨ ਵਾਲਾ ਕਿਆਰਾ ਆਪਣਾ ਚੱਲੀ, ਆਪਾਂ ਵੀ ਰਾਜੀ ਨੂੰ ਚੱਲੇ ਘਰ ਨੂੰ ਤੇ ਆਪਾਂ ਵੀ ਚੱਲਦੇ ਆਂ ਬਸ।